ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਜੋਤਿਸ਼ ਗਿਆਨ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਅੱਜ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਮੇਰੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇਖ ਸਕੋ। ਅੱਜ ਆਪਾਂ ਗੱਲ ਕਰਾਂਗੇ ਕੈਪਰੀਕੌਨ ਯਾਨੀ ਮਕਰ ਰਾਸ਼ੀ ਤੇ ਮਕਰ ਲਗਨ ਵਾਲਿਆਂ ਦਾ ਕਿਵੇਂ ਦਾ ਰਹੇਗਾ ਸਾਲ ਦੋ ਹਜ਼ਾਰ ਛੱਬੀ। ਇਹਨਾਂ ਦੇ ਲਗਨ ਦਾ ਮਾਲਕ ਹੈ ਸ਼ਨੀ। ਸ਼ਨੀ ਹੈ ਜਿਹੜਾ ਸਭ ਤੋਂ ਸਲੋ ਪਲੈਨਟ ਹੈ। ਸ਼ਨੀ ਇੱਕ ਰਾਸ਼ੀ ਦੇ ਵਿੱਚ ਢਾਈ ਸਾਲ ਰਹਿੰਦਾ ਹੈ, ਢਾਈ ਸਾਲ ਬਾਅਦ ਰਾਸ਼ੀ ਪਰਿਵਰਤਨ ਕਰਦਾ ਹੈ ਤੇ ਤੀਹ ਸਾਲ ਦੇ ਵਿੱਚ ਸਾਰੀਆਂ ਰਾਸ਼ੀਆਂ ਦਾ ਜਿਹੜਾ ਉਹ ਚੱਕਰ ਪੂਰਾ ਕਰਦਾ ਹੈ। ਇਹਨਾਂ ਦਾ ਕਿਵੇਂ ਦਾ ਨੇਚਰ ਹੁੰਦਾ ਹੈ, ਕਿਹੜੇ ਇਹਨਾਂ ਦੇ ਮਿੱਤਰ ਗ੍ਰਹਿ ਨੇ, ਕਿਹੜੇ ਇਹਨਾਂ ਦੇ ਐਂਟੀ ਗ੍ਰਹਿ ਨੇ, ਕਿਹੜੀ ਮਹਾਦਸ਼ਾ ਇਹਨਾਂ ਦੇ ਲਈ ਸ਼ੁਭ ਰਹਿੰਦੀ ਹੈ, ਕਿਵੇਂ ਦਾ ਰਹੇਗਾ ਸਾਲ ਦੋ ਹਜ਼ਾਰ ਛੱਬੀ, ਕਿਹੜੇ ਰਤਨ ਸ਼ੁਭ ਨੇ, ਕਿਹੜੇ ਕਲਰ ਸ਼ੁਭ ਨੇ, ਇਸ ਤੇ ਤੁਹਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗੇ। ਕਿਹੜੇ ਇਹਨਾਂ ਦੇ ਲਈ ਇਸ ਸਾਲ ਮਹੀਨੇ ਸ਼ੁਭ ਰਹਿਣਗੇ ਤੇ ਕਿਹੜੇ ਗ੍ਰਹਿ ਨੇ ਜਿਹੜੇ ਰਾਸ਼ੀ ਪਰਿਵਰਤਨ ਕਰ ਰਹੇ ਨੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਮਕਰ ਲਗਨ ਤੇ ਮਕਰ ਰਾਸ਼ੀ ਵਾਲਿਆਂ ਦਾ ਨੇਚਰ ਕਿਵੇਂ ਦਾ ਹੁੰਦਾ ਹੈ? ਇਹਨਾਂ ਦੇ ਲਗਨ ਦਾ ਮਾਲਕ ਸ਼ਨੀ, ਸ਼ਨੀ ਸਲੋ ਪਲੈਨਟ ਹੈ। ਇੱਕ ਤਾਂ ਇਹਨਾਂ ਨੂੰ ਤਰੱਕੀ ਹੈ ਜਿਹੜੀ ਉਹ ਬੱਤੀ ਤੇ ਜਾਂ ਛੱਤੀ ਸਾਲ ਦੀ ਏਜ ਤੋਂ ਬਾਅਦ ਮਿਲਦੀ ਹੈ। ਜੇ ਤਾਂ ਕੁੰਡਲੀ ਦੇ ਵਿੱਚ ਬੁੱਧ ਵਧੀਆ ਫਿਰ ਤਾਂ ਇਹਨਾਂ ਨੂੰ ਬੱਤੀ ਸਾਲ ਦੀ ਏਜ ਤੋਂ ਬਾਅਦ ਤਰੱਕੀ ਮਿਲ ਜਾਂਦੀ ਹੈ। ਜੇ ਇਹਨਾਂ ਦੀ ਕੁੰਡਲੀ ਦੇ ਵਿੱਚ ਸ਼ਨੀ ਦੀ ਪੋਜੀਸ਼ਨ ਵਧੀਆ ਫਿਰ ਇਹਨਾਂ ਨੂੰ ਛੱਤੀ ਸਾਲ ਦੀ ਏਜ ਤੋਂ ਬਾਅਦ ਹੈ ਜਿਹੜੀ ਤਰੱਕੀ ਮਿਲਦੀ ਹੈ। ਤੇ ਦੂਸਰਾ ਇਹ ਥੋੜੇ ਦੁਬਲੇ ਪਤਲੇ ਦਿਸਦੇ ਨੇ, ਜ਼ਿਆਦਾ ਇਹਨਾਂ ਦੇ ਜਿਹੜੀ ਹਾਈਟ ਵਧੀਆ ਹੁੰਦੀ ਹੈ, ਇਹਨਾਂ ਦੀ ਹਾਈਟ ਲੰਬੀ ਹੁੰਦੀ ਹੈ, ਲੇਕਿਨ ਮੋਟੇ ਜ਼ਿਆਦਾ ਨਹੀਂ ਹੁੰਦੇ। ਜੇਕਰ ਲਗਨ ਦੇ ਵਿੱਚ ਸ਼ਨੀ ਹੋਵੇ ਵੈਸੇ ਤਾਂ ਬਹੁਤ ਵਧੀਆ ਸ਼ਸ਼ਯੋਗ ਬਣਦਾ, ਲੇਕਿਨ ਫਿਰ ਇਹਨਾਂ ਦਾ ਜਿਹੜਾ ਰੰਗ ਹੈ ਉਹ ਵੀ ਸਾਂਵਲਾ ਹੁੰਦਾ ਹੈ। ਤੇ ਇਹ ਨੇ ਜਿਹੜੇ ਹਰ ਕਿਸੇ ਨੂੰ ਜੱਜ ਬਹੁਤ ਵਧੀਆ ਕਰ ਸਕਦੇ ਨੇ, ਆਪਣੇ ਫੈਸਲੇ ਆਪ ਕਰਦੇ ਨੇ ਤੇ ਜੱਜਮੈਂਟ ਕਿਸੇ ਦੇ ਲਈ ਦੇਣੀ ਹੋਵੇ ਤਾਂ ਉਹ ਬਹੁਤ ਵਧੀਆ ਦਿੰਦੇ ਨੇ। ਇਸ ਤਰ੍ਹਾਂ ਦਾ ਇਹਨਾਂ ਦਾ ਨੇਚਰ ਹੁੰਦਾ। ਮਕਰ ਲਗਨ ਵਾਲਿਆਂ ਦੇ ਈਸ਼ਟ ਦੇਵ ਨੇ ਸ਼ਨੀ ਭਗਵਾਨ। ਸ਼ਨੀ ਦੀ ਪੂਜਾ ਕਰਨੀ ਇਹਨਾਂ ਦੇ ਲਈ ਸਭ ਤੋਂ ਬੈਸਟ ਹੈ ਤੇ ਦੂਸਰੀ ਇਹ ਦੁਰਗਾ ਮਾਤਾ ਦੀ ਪੂਜਾ ਵੀ ਕਰ ਸਕਦੇ ਨੇ। ਜੇਕਰ ਇਹ ਗਣੇਸ਼ ਭਗਵਾਨ ਦੀ ਪੂਜਾ ਕਰਦੇ ਨੇ ਤਾਂ ਇਹ ਵੀ ਇਹਨਾਂ ਦੇ ਲਈ ਵਧੀਆ ਰੈਮੇਡੀ ਹੈ। ਸ਼ਿਵ ਜੀ ਭਗਵਾਨ ਦੀ ਪੂਜਾ ਕਰਨੀ ਸਾਰੀਆਂ ਰਾਸ਼ੀਆਂ ਦੇ ਲਈ ਹੈ ਜਿਹੜੀ ਉਹ ਸ਼ੁਭ ਹੁੰਦੀ ਹੈ। ਤਾਂ ਮਹਾਦੇਵ ਦੀ ਪੂਜਾ ਕਰਨੀ, ਜੇ ਤੁਹਾਨੂੰ ਆਪਣੀ ਕੁੰਡਲੀ ਬਾਰੇ ਨਹੀਂ ਪਤਾ, ਆਪਣੀ ਰਾਸ਼ੀ ਦਾ ਨਹੀਂ ਪਤਾ, ਤਾਂ ਤੁਸੀਂ ਮਹਾਦੇਵ ਦੀ ਪੂਜਾ ਜਿਹੜਾ ਹਰ ਕੋਈ ਰਾਸ਼ੀ ਵਾਲਾ ਕਰ ਸਕਦਾ ਹੈ। ਇਸ ਦੇ ਨਾਲ ਬਹੁਤ ਜ਼ਿਆਦਾ ਲਾਭ ਹੁੰਦਾ ਹੈ ਤੇ ਜਿਹੜਾ ਮਨ ਹੈ ਆਪਣਾ ਉਹ ਸ਼ਾਂਤ ਰਹਿੰਦਾ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਮਿੱਤਰ ਗ੍ਰਹਿਾਂ ਬਾਰੇ। ਸ਼ਨੀ ਦੇ ਮਿੱਤਰ ਗ੍ਰਹਿ ਨੇ ਬੁੱਧ ਗ੍ਰਹਿ, ਸ਼ੁੱਕਰ ਗ੍ਰਹਿ ਤੇ ਰਾਹੂ ਗ੍ਰਹਿ। ਇਹਨਾਂ ਦੀ ਪਾਵਰ ਨੂੰ ਵਧਾ ਕੇ ਇਹ ਲਾਈਫ ਦੇ ਵਿੱਚ ਸਕਸੈਸ ਕਰ ਸਕਦੇ ਨੇ, ਕਿਉਂਕਿ ਇਹਨਾਂ ਦਾ ਲਗਨ ਦਾ ਮਾਲਕ ਤੇ ਧਨ ਸਥਾਨ ਦਾ ਮਾਲਕ ਹੈ ਸ਼ਨੀ। ਸ਼ਨੀ ਨੂੰ ਵਧੀਆ ਰੱਖਣਗੇ ਤਾਂ ਇੱਕ ਤਾਂ ਇਹ ਖੁਦ ਠੀਕ ਰਹਿਣਗੇ, ਇਹਨਾਂ ਦੀ ਸਿਹਤ ਵਧੀਆ ਰਹੂਗੀ ਤੇ ਦੂਸਰਾ ਇਹਨਾਂ ਦੇ ਕੋਲ ਧਨ ਦੀ ਕਮੀ ਨਹੀਂ ਰਹੇਗੀ। ਤੇ ਦੂਸਰਾ ਇਹਨਾਂ ਦੀ ਕਿਸਮਤ ਸਥਾਨ ਦਾ ਮਾਲਕ ਹੈ ਜਿਹੜਾ ਉਹ ਹੈ ਬੁੱਧ। ਬੁੱਧ ਨੂੰ ਸਟਰੋਂਗ ਰੱਖਣਾ ਇਹ ਵੀ ਇਹਨਾਂ ਦੇ ਲਈ ਜ਼ਰੂਰੀ ਹੈ। ਤੇ ਇਹਨਾਂ ਦੇ ਕਰਮ ਸਥਾਨ ਦਾ ਮਾਲਕ ਹੈ ਸ਼ੁੱਕਰ। ਸ਼ੁੱਕਰ ਨੂੰ ਮਜ਼ਬੂਤ ਕਰਨਾ ਵੀ ਬਹੁਤ ਜ਼ਰੂਰੀ ਹੈ ਤਾਂ ਕਿ ਇਹਨਾਂ ਦੇ ਕੰਮਕਾਰ ਦੇ ਵਿੱਚ ਵਾਧਾ ਹੋਵੇ। ਆਪਣਾ ਬਿਜ਼ਨਸ ਕਰ ਸਕਦੇ ਨੇ, ਬਿਜ਼ਨਸ ਦੇ ਵਿੱਚ ਇਹਨਾਂ ਨੂੰ ਵਾਧਾ ਹੁੰਦਾ ਹੈ। ਤੇ ਇਹਨਾਂ ਦੇ ਜੋ ਐਂਟੀ ਗ੍ਰਹਿ ਹੈ ਉਹ ਹੈ ਸੂਰਿਆ। ਸੂਰਿਆ ਇਹਨਾਂ ਦਾ ਸਭ ਤੋਂ ਜ਼ਿਆਦਾ ਐਂਟੀ ਗ੍ਰਹਿ ਹੈ। ਸੂਰਿਆ ਇਹਨਾਂ ਦੀ ਲਗਨ ਤੋਂ ਅੱਠਵੇਂ ਖਾਨੇ ਦਾ ਜਿਹੜਾ ਉਹ ਮਾਲਕ ਬਣਦਾ ਹੈ। ਅੱਠਵਾਂ ਖਾਨਾ ਜਿਹੜਾ ਉਹ ਜ਼ਿਆਦਾ ਵਧੀਆ ਨਹੀਂ ਮੰਨਿਆ ਜਾਂਦਾ। ਜੇ ਜੌਬ ਕਰਦੇ ਨੇ ਗੌਰਮੈਂਟ ਜੌਬ, ਤਾਂ ਉਸ ਦੇ ਵਿੱਚ ਇਹਨਾਂ ਨੂੰ ਪ੍ਰੋਬਲਮ ਆਉਂਦੀਆਂ ਨੇ, ਕਿਉਂਕਿ ਸੂਰਿਆ ਅੱਠਵੇਂ ਹਾਊਸ ਦਾ ਮਾਲਕ ਹੈ, ਸਰਕਾਰ ਦਾ ਮਾਲਕ ਹੈ ਸੂਰਿਆ, ਤਾਂ ਇਹਨਾਂ ਨੂੰ ਸਰਕਾਰ ਨਾਲ ਸੰਬੰਧਿਤ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਰਹਿੰਦੀਆਂ ਨੇ। ਮਕਰ ਲਗਨ ਤੇ ਮਕਰ ਰਾਸ਼ੀ ਵਾਲਿਆਂ ਦੇ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਕਿਹੜੇ ਗ੍ਰਹਿ ਗੋਚਰ ਕਰ ਰਹੇ ਨੇ, ਇਸ ਤੇ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਤੁਹਾਡੇ ਲਗਨ ਦੇ ਮਾਲਕ ਸ਼ਨੀ ਗ੍ਰਹਿ ਬਾਰੇ। ਸ਼ਨੀ ਤੁਹਾਡੇ ਪਹਿਲਾਂ ਸ਼ਨੀ ਦੀ ਸਾਢੇ ਸਤੀ ਚੱਲ ਰਹੀ ਸੀ। ਉਨੱਤੀ ਮਾਰਚ ਦੋ ਹਜ਼ਾਰ ਪੱਚੀ ਤੋਂ ਜਿਹੜੀ ਮਕਰ ਲਗਨ ਵਾਲਿਆਂ ਦੀ ਸ਼ਨੀ ਦੀ ਸਾਢੇ ਸਤੀ ਹੈ ਜਿਹੜੀ ਉਹ ਸਮਾਪਤ ਹੋ ਚੁੱਕੀ ਹੈ। ਸ਼ਨੀ ਤੁਹਾਡੇ ਸੈਕਿੰਡ ਹਾਊਸ ਦੇ ਵਿੱਚ ਗੋਚਰ ਕਰ ਰਿਹਾ ਸੀ। ਮਾਰਚ ਦੋ ਹਜ਼ਾਰ ਪੱਚੀ ਤੋਂ ਜਿਹੜਾ ਸ਼ਨੀ ਹੈ ਤੁਹਾਡਾ ਥਰਡ ਹਾਊਸ ਦੇ ਵਿੱਚ ਚਲਾ ਗਿਆ। ਪੂਰਾ ਸਾਲ ਸ਼ਨੀ ਤੁਹਾਡਾ ਦੋ ਹਜ਼ਾਰ ਛੱਬੀ ਦੇ ਵਿੱਚ ਇੱਥੇ ਹੀ ਰਹੇਗਾ, ਕੋਈ ਰਾਸ਼ੀ ਪਰਿਵਰਤਨ ਨਹੀਂ ਕਰੇਗਾ। ਥਰਡ ਹਾਊਸ ਤੁਹਾਡੇ ਪਰਾਕਰਮ ਦਾ ਸਥਾਨ ਹੈ। ਪੰਜਵੇਂ ਸਥਾਨ ਦੇ ਵਿੱਚ ਸ਼ਨੀ ਦੀ ਹੈ ਜਿਹੜੀ ਉਹ ਦ੍ਰਿਸ਼ਟੀ ਰਹੇਗੀ। ਦੂਸਰਾ ਤੁਹਾਡੀ ਕਿਸਮਤ ਸਥਾਨ ਦੇ ਵਿੱਚ ਸ਼ਨੀ ਦੀ ਦ੍ਰਿਸ਼ਟੀ ਰਹੇਗੀ, ਤਾਂ ਤੁਹਾਡੇ ਲਈ ਬਹੁਤ ਵਧੀਆ। ਤੁਸੀਂ ਆਪਣੀ ਕੋਈ ਕੋਸ਼ਿਸ਼ ਕਰਨਾ ਚਾਹੁੰਦੇ ਹੋ ਕਿਸੇ ਕੰਮ ਦੇ ਪ੍ਰਤੀ ਤਾਂ ਤੁਸੀਂ ਕਰ ਸਕਦੇ ਹੋ। ਇੱਥੇ ਥਰਡ ਹਾਊਸ ਦੇ ਵਿੱਚ ਸ਼ਨੀ ਤੁਹਾਨੂੰ ਜ਼ਿਆਦਾ ਪਰਾਕਰਮ ਦੇਵੇਗਾ, ਕੰਮਕਾਰ ਜ਼ਿਆਦਾ ਦੇਵੇਗਾ ਤੇ ਤੁਹਾਨੂੰ ਜ਼ਿਆਦਾ ਮਿਹਨਤੀ ਬਣਾਵੇਗਾ ਸ਼ਨੀ। ਤਾਂ ਮਿਹਨਤ ਕਰੋਗੇ ਤਾਂ ਤੁਹਾਨੂੰ ਮਿਹਨਤ ਦੇ ਅਨੁਸਾਰ ਫਲ ਨੇ ਜਿਹੜੇ ਉਹ ਜ਼ਰੂਰ ਦੋ ਹਜ਼ਾਰ ਛੱਬੀ ਦੇ ਵਿੱਚ ਮਿਲਣਗੇ। ਜਿਨ੍ਹਾਂ ਦਾ ਸ਼ਨੀ ਵਧੀਆ ਸੀ ਉਹਨਾਂ ਦੀ ਜਿਹੜੀ ਸਾਢ ਸਤੀ ਹੈ ਬਹੁਤ ਵਧੀਆ ਗਈ ਹੋਏਗੀ। ਜਿਨ੍ਹਾਂ ਦਾ ਸ਼ਨੀ ਕੁੰਡਲੀ ਦੇ ਵਿੱਚ ਨਹੀਂ ਵਧੀਆ ਸੀ, ਮਤਲਬ ਕੋਈ ਨੀਚ ਦਾ ਸੀ ਜਾਂ ਕਿਸੇ ਐਂਟੀ ਗ੍ਰਹਿ ਦੇ ਨਾਲ ਸੀ ਜਾਂ ਸੂਰਿਆ ਦੇ ਨਾਲ ਸ਼ਨੀ ਦੀ ਯੁਤੀ ਸੀ, ਤਾਂ ਉਹਨਾਂ ਨੂੰ ਸਾਢ ਸਤੀ ਦੇ ਵਿੱਚ ਪਿੱਛੇ ਪ੍ਰੋਬਲਮ ਰਹੀਆਂ ਹੋਣਗੀਆਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਗੁਰੂ ਗ੍ਰਹਿ ਦੇ ਗੋਚਰ ਬਾਰੇ। ਗੁਰੂ ਤੁਹਾਡੇ ਛੇਵੇਂ ਹਾਊਸ ਦੇ ਵਿੱਚ ਚੱਲ ਰਿਹਾ ਹੈ। ਦੋ ਜੂਨ ਦੋ ਹਜ਼ਾਰ ਛੱਬੀ ਨੂੰ ਗੁਰੂ ਤੁਹਾਡੇ ਸੱਤਵੇਂ ਹਾਊਸ ਦੇ ਵਿੱਚ ਜਾਏਗਾ। ਜੇਕਰ ਤੁਹਾਡੀ ਮੈਰਿਜ ਨਹੀਂ ਹੋ ਰਹੀ ਤਾਂ ਮੈਰਿਜ ਹੋ ਜਾਏਗੀ। ਜਿਨ੍ਹਾਂ ਦੀ ਮੈਰਿਜ ਹੋਣ ਵਾਲੀ ਹੈ, ਜਿਨ੍ਹਾਂ ਦਾ ਕੋਈ ਮੈਰਿਜ ਪਿਛਲੇ ਟਾਈਮ ਦੇ ਵਿੱਚ ਰੁਕੀ ਹੋਈ ਹੈ, ਤਾਂ ਉਹਨਾਂ ਦੀ ਮੈਰਿਜ ਹੋਣ ਦੇ ਜਿਹੜੇ ਯੋਗ ਨੇ ਉਹ ਦੋ ਹਜ਼ਾਰ ਛੱਬੀ ਦੇ ਵਿੱਚ ਬਣਨਗੇ। ਜੇ ਕੋਈ ਬਿਜ਼ਨਸ ਕਰ ਰਿਹਾ ਤਾਂ ਬਿਜ਼ਨਸ ਦੇ ਵਿੱਚ ਵੀ ਵਾਧਾ ਹੋਏਗਾ, ਕਿਉਂਕਿ ਗੁਰੂ ਹੈ ਜਿਹੜਾ ਸ਼ਨੀ ਦਾ ਸਮਗ੍ਰਹਿ ਹੈ। ਗੁਰੂ ਤੁਹਾਨੂੰ ਜ਼ਿਆਦਾ ਪ੍ਰੋਬਲਮ ਨਹੀਂ ਦੇਗਾ। ਉੱਚ ਦਾ ਗੁਰੂ ਸੱਤਵੇਂ ਹਾਊਸ ਦੇ ਵਿੱਚ ਬੈਠ ਕੇ ਤੁਹਾਨੂੰ ਵਧੀਆ ਰਿਜ਼ਲਟ ਦੇਵੇਗਾ। ਗੁਰੂ ਨੂੰ ਹੋਰ ਵਧੀਆ ਕਰਨ ਦੇ ਲਈ ਤੁਸੀਂ ਪੀਲੀਆਂ ਚੀਜ਼ਾਂ ਧਾਰਮਿਕ ਸਥਾਨ ਤੇ ਚੜਾ ਸਕਦੇ ਹੋ। ਜੇ ਤੁਹਾਡੀ ਕੁੰਡਲੀ ਦੇ ਵਿੱਚ ਵੀ ਪੋਜੀਸ਼ਨ ਗੁਰੂ ਦੀ ਵਧੀਆ ਤਾਂ ਤੁਹਾਨੂੰ ਸੱਤਵੇਂ ਹਾਊਸ ਦੇ ਵਿੱਚ ਜਾ ਕੇ ਦੋ ਜੂਨ ਦੋ ਹਜ਼ਾਰ ਛੱਬੀ ਤੋਂ ਬਾਅਦ ਗੁਰੂ ਹੈ ਜਿਹੜੇ ਗੁੱਡ ਰਿਜ਼ਲਟ ਦੇਵੇਗਾ। ਗੁਰੂ ਦੀ ਲਗਨ ਤੇ ਦ੍ਰਿਸ਼ਟੀ ਰਹੇਗੀ ਤਾਂ ਲਗਨ ਵੀ ਜੇ ਤੁਹਾਨੂੰ ਕੋਈ ਸਿਹਤ ਸੰਬੰਧੀ ਪ੍ਰੋਬਲਮ ਆ ਰਹੀਆਂ ਨੇ ਤਾਂ ਉਹ ਵੀ ਠੀਕ ਹੁੰਦੀਆਂ ਜਾਣਗੀਆਂ। ਤੇ ਹੁਣ ਗੱਲ ਕਰਦੇ ਆਪਾਂ ਰਾਹੂ ਤੇ ਕੇਤੂ ਦੇ ਗ੍ਰਹਿ ਗੋਚਰ ਬਾਰੇ। ਰਾਹੂ ਤੁਹਾਡੇ ਸੈਕੰਡ ਹਾਊਸ ਦੇ ਵਿੱਚ ਗੋਚਰ ਕਰ ਰਿਹਾ ਹੈ ਤੇ ਕੇਤੂ ਤੁਹਾਡੇ ਅੱਠਵੇਂ ਹਾਊਸ ਦੇ ਵਿੱਚ ਗੋਚਰ ਕਰ ਰਿਹਾ ਹੈ। ਪੂਰਾ ਸਾਲ ਰਾਹੂ ਸੈਕੰਡ ਹਾਊਸ ਦੇ ਵਿੱਚ ਤੇ ਕੇਤੂ ਅੱਠਵੇਂ ਹਾਊਸ ਦੇ ਵਿੱਚ ਰਹੇਗਾ। ਇਹਨਾਂ ਦਾ ਰਾਸ਼ੀ ਪਰਿਵਰਤਨ ਹੈ ਜਿਹੜਾ ਲਾਸਟ ਦੇ ਵਿੱਚ ਛੇ ਦਸੰਬਰ ਨੂੰ ਰਾਸ਼ੀ ਪਰਿਵਰਤਨ ਕਰਨਗੇ। ਸੈਕੰਡ ਹਾਊਸ ਦੇ ਵਿੱਚ ਰਾਹੂ ਤੁਹਾਨੂੰ ਧਨ ਦਾ ਲਾਭ ਤਾਂ ਦੇਵੇਗਾ, ਲੇਕਿਨ ਨਾਲੋਂ ਨਾਲ ਤੁਹਾਡਾ ਖਰਚਾ ਵੀ ਜ਼ਿਆਦਾ ਕਰਵਾਏਗਾ। ਰਾਹੂ ਹੈ ਜਿਹੜਾ ਵੈਦਿਕ ਜੋਤਿਸ਼ ਦੇ ਅਨੁਸਾਰ ਰਾਹੂ ਸੈਕੰਡ ਹਾਊਸ ਦੇ ਵਿੱਚ ਤੁਹਾਡੇ ਕੁੰਭ ਰਾਸ਼ੀ ਦੇ ਵਿੱਚ ਹੈ। ਕੁੰਭ ਰਾਸ਼ੀ ਦਾ ਰਾਹੂ ਤੇ ਇੱਕ ਕੰਨਿਆ ਰਾਸ਼ੀ ਦਾ ਰਾਹੂ ਹੈ ਜਿਹੜਾ ਉਹ ਹਮੇਸ਼ਾ ਹੀ ਧਨ ਲਾਭ ਕਰਵਾਉਂਦਾ ਹੈ। ਤਾਂ ਰਾਹੂ ਸ਼ਨੀ ਦਾ ਮਿੱਤਰ ਗ੍ਰਹਿ ਵੀ ਹੈ, ਧਨ ਸਥਾਨ ਦੇ ਵਿੱਚ ਵੀ ਹੈ, ਤਾਂ ਇਹ ਤੁਹਾਡੇ ਲਈ ਵਧੀਆ ਹੈ। ਧਨ ਤੁਹਾਨੂੰ ਆਉਂਦਾ ਰਹੇਗਾ, ਲੇਕਿਨ ਖਰਚਾ ਤੁਹਾਡਾ ਨਾਲੋਂ ਨਾਲ ਹੁੰਦਾ ਰਹੇਗਾ। ਅੱਠਵੇਂ ਹਾਊਸ ਦਾ ਕੇਤੂ ਤੁਹਾਨੂੰ, ਜੇ ਤੁਸੀਂ ਗੌਰਮੈਂਟ ਜੌਬ ਕਰ ਰਹੇ ਹੋ ਤਾਂ ਉੱਥੇ ਤੁਹਾਨੂੰ ਪ੍ਰੋਬਲਮ ਦੇ ਸਕਦਾ ਹੈ। ਇਸ ਦੇ ਲਈ ਤੁਸੀਂ ਖੱਟੀਆਂ ਚੀਜ਼ਾਂ ਦਾ ਦਾਨ ਕਰਦੇ ਰਹੋ ਤੇ ਧਾਰਮਿਕ ਸਥਾਨ ਤੇ ਤੁਸੀਂ ਝੰਡਾ ਕੋਈ ਚੜਾ ਸਕਦੇ ਹੋ। ਇਸ ਦੇ ਨਾਲ ਤੁਹਾਨੂੰ ਸਰਕਾਰੀ ਨੌਕਰੀ ਦੇ ਵਿੱਚ ਜੇ ਕੋਈ ਦਿੱਕਤ ਆ ਰਹੀ ਹੈ ਤਾਂ ਉਹ ਤੁਹਾਡੀ ਦੂਰ ਹੋ ਜਾਏਗੀ। ਮਕਰ ਲਗਨ ਤੇ ਮਕਰ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਦਾ ਸ਼ੁਭ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਕੁੰਡਲੀ ਦੇ ਵਿੱਚ ਸ਼ੁੱਕਰ ਸ਼ੁਭ ਹੈ ਤੇ ਨਾਲ ਸ਼ਨੀ ਸ਼ੁਭ ਹੈ ਤਾਂ ਲਾਈਫ ਦੇ ਵਿੱਚ ਕਾਫੀ ਜ਼ਿਆਦਾ ਸਕਸੈਸ ਕਰਦੇ ਨੇ। ਜਦੋਂ ਵੀ ਸ਼ੁੱਕਰ ਸ਼ਨੀ ਦੇ ਨਾਲ ਯੁਤੀ ਕਰੇਗਾ, ਉਸ ਟਾਈਮ ਤੇ ਤੁਹਾਨੂੰ ਧਨ ਲਾਭ ਹੋਏਗਾ। ਜਦੋਂ ਵੀ ਸ਼ੁੱਕਰ ਆਪਣੀਆਂ ਰਾਸ਼ੀਆਂ ਦੇ ਵਿੱਚ ਜਾਏਗਾ, ਮਤਲਬ ਦੋ ਨੰਬਰ ਦੀ ਰਾਸ਼ੀ ਦੇ ਵਿੱਚ ਤੇ ਸੱਤ ਨੰਬਰ ਦੀ ਰਾਸ਼ੀ ਦੇ ਵਿੱਚ ਸ਼ੁੱਕਰ ਜਾਏਗਾ, ਉਦੋਂ ਤੁਹਾਨੂੰ ਧਨ ਲਾਭ ਹੋਏਗਾ ਤੇ ਸ਼ਨੀ ਦੇ ਨਾਲ ਜਾਏਗਾ ਉਦੋਂ ਧਨ ਲਾਭ ਹੋਏਗਾ। ਤੁਹਾਡੇ ਲਗਨ ਦੇ ਵਿੱਚ ਸ਼ੁੱਕਰ ਆਏਗਾ, ਉਦੋਂ ਵੀ ਤੁਹਾਨੂੰ ਕੰਮਾਂ ਕਾਰਾਂ ਦੇ ਵਿੱਚ ਵਾਧਾ ਹੋਏਗਾ। ਤੁਹਾਡੇ ਸੈਕੰਡ ਹਾਊਸ ਦੇ ਵਿੱਚ ਜਦੋਂ ਵੀ ਧਨ ਸਥਾਨ ਦੇ ਵਿੱਚ ਸ਼ੁੱਕਰ ਜਾਏਗਾ, ਉਦੋਂ ਵੀ ਤੁਹਾਨੂੰ ਵਾਧਾ ਹੋਏਗਾ। ਸ਼ੁੱਕਰ ਜਿਹੜਾ ਮਾਰਚ ਮਹੀਨੇ ਦੇ ਵਿੱਚ ਸ਼ੁੱਕਰ ਉੱਚ ਦਾ ਹੁੰਦਾ ਹੈ ਤੇ ਮਾਰਚ ਮਹੀਨੇ ਦੇ ਵਿੱਚ ਸ਼ੁੱਕਰ ਤੇ ਸ਼ਨੀ ਦੀ ਯੁਤੀ ਬਣੇਗੀ, ਜਿਹੜੀ ਤੁਹਾਡੇ ਲਈ ਸਭ ਤੋਂ ਬੈਸਟ ਟਾਈਮ ਹੈ ਦੋ ਹਜ਼ਾਰ ਛੱਬੀ ਦਾ, ਕਿਉਂਕਿ ਸ਼ੁੱਕਰ ਤੇ ਸ਼ਨੀ ਦੀ ਯੁਤੀ ਹੈ ਜਿਹੜੀ ਕਾਫੀ ਜ਼ਿਆਦਾ ਸਕਸੈਸ ਦਿੰਦੀ ਹੈ। ਜੇਕਰ ਤੁਹਾਡੀ ਕੁੰਡਲੀ ਦੇ ਵਿੱਚ ਵੀ ਸ਼ਨੀ ਇਸ ਟਾਈਮ ਤੇ, ਤਾਂ ਸ਼ਨੀ ਦੀ ਜਿਹੜੀ ਉੱਥੇ ਗੋਚਰ ਕਰ ਰਿਹਾ ਥਰਡ ਹਾਊਸ ਦੇ ਵਿੱਚ, ਲੇਕਿਨ ਤੁਹਾਡੀ ਕੁੰਡਲੀ ਦੇ ਵਿੱਚ ਵੀ ਸ਼ਨੀ ਹੈ ਜਿਹੜਾ ਉਹ ਥਰਡ ਹਾਊਸ ਦੇ ਵਿੱਚ ਹੀ ਹੈ, ਤਾਂ ਤੁਹਾਡੇ ਲਈ ਜ਼ਿਆਦਾ ਬੈਸਟ ਰਿਜ਼ਲਟ ਦੇਵੇਗਾ। ਜੇਕਰ ਸ਼ਨੀ ਦੀ ਨਾਲ ਮਹਾਦਸ਼ਾ ਵੀ ਚੱਲ ਰਹੀ ਹੈ ਤਾਂ ਉਸ ਤੋਂ ਜ਼ਿਆਦਾ ਬੈਸਟ ਰਿਜ਼ਲਟ ਮਿਲਦੇ ਨੇ। ਜੇਕਰ ਮਹਾਦਸ਼ਾ ਹੀ ਤੁਹਾਡੀ ਉਲਟ ਚੱਲ ਰਹੀ ਹੈ ਤਾਂ ਉਸ ਦੇ ਜਿਹੜੇ ਲਾਭ ਨੇ ਉਹ ਘੱਟ ਹੋ ਜਾਂਦੇ ਨੇ। ਮਿਲਦੇ ਤਾਂ ਜ਼ਰੂਰ ਨੇ, ਜਦੋਂ ਵੀ ਸ਼ੁੱਕਰ ਤੇ ਸ਼ਨੀ ਇਕੱਠੇ ਹੋਣਗੇ ਤਾਂ ਲਾਭ ਤਾਂ ਤੁਹਾਨੂੰ ਕਰਵਾਉਣਗੇ, ਲੇਕਿਨ ਤੁਹਾਡੀ ਮਹਾਦਸ਼ਾ ਜੇ ਕੋਈ ਐਂਟੀ ਚੱਲ ਰਹੀ ਹੈ ਤਾਂ ਉਹ ਜਿਹੜੇ ਪ੍ਰਭਾਵ ਨੇ ਉਹ ਘੱਟ ਹੋ ਜਾਂਦੇ ਨੇ, ਲਾਭ ਨੇ ਜਿਹੜੇ ਉਹ ਘੱਟ ਮਿਲਦੇ ਨੇ। ਚੰਦਰਮਾ ਢਾਈ ਦਿਨ ਦੇ ਬਾਅਦ ਰਾਸ਼ੀ ਪਰਿਵਰਤਨ ਕਰਦਾ ਹੈ ਤੇ ਸੂਰਿਆ ਹਰ ਸੰਗਰਾਂਦ ਤੇ ਰਾਸ਼ੀ ਪਰਿਵਰਤਨ ਕਰਦਾ ਹੈ। ਸਾਲ ਦੇ ਵਿੱਚ ਸੂਰਿਆ ਜਿਹੜਾ ਬਾਰਾਂ ਰਾਸ਼ੀਆਂ ਦਾ ਚੱਕਰ ਪੂਰਾ ਕਰਦਾ ਹੈ ਤੇ ਚੰਦਰਮਾ ਇੱਕ ਮਹੀਨੇ ਦੇ ਵਿੱਚ ਹੀ ਸਾਰੀਆਂ ਰਾਸ਼ੀਆਂ ਦਾ ਚੱਕਰ ਹੈ ਜਿਹੜਾ ਉਹ ਪੂਰਾ ਕਰ ਲੈਂਦਾ ਹੈ। ਸੂਰਿਆ ਜਦੋਂ ਵੀ ਤੁਹਾਡੇ ਦਸਵੇਂ ਹਾਊਸ ਦੇ ਵਿੱਚ ਜਾਏਗਾ, ਮਤਲਬ ਕੱਤਕ ਦੇ ਵਿੱਚ ਸੂਰਿਆ ਦਸਵੇਂ ਹਾਊਸ ਦੇ ਵਿੱਚ ਤੁਹਾਡੇ ਰਹਿੰਦਾ ਹੈ, ਨੀਚ ਦਾ ਸੂਰਿਆ, ਉਸ ਟਾਈਮ ਤੇ ਤੁਹਾਨੂੰ ਆਪਣੇ ਕੰਮਾਂ ਕਾਰਾਂ ਦੇ ਵਿੱਚ ਜਿਹੜਾ ਕੋਈ ਨਾ ਕੋਈ ਹਾਨੀ ਹੋ ਸਕਦੀ ਹੈ, ਕਿਉਂਕਿ ਤੁਹਾਡੇ ਲਗਨ ਦਾ ਮਿੱਤਰ ਨਹੀਂ ਹੈ ਤੇ ਦਸਵੇਂ ਹਾਊਸ ਦੇ ਵਿੱਚ ਜਾ ਕੇ ਤੁਹਾਨੂੰ ਥੋੜੀ ਪ੍ਰੋਬਲਮ ਸੂਰਿਆ ਜ਼ਰੂਰ ਦਿੰਦਾ ਹੈ। ਤਾਂ ਆਪਣੇ ਸੂਰਿਆ ਨੂੰ ਸਹੀ ਰੱਖੋ, ਸੂਰਜ ਨੂੰ ਜਲ ਦੇ ਸਕਦੇ ਹੋ ਤੁਸੀਂ ਜਾਂ ਰੈੱਡ ਕਲਰ ਦਾ ਰੁਮਾਲ ਆਪਣੇ ਕੋਲ ਰੱਖ ਸਕਦੇ ਹੋ, ਨਾਲ ਤੁਹਾਨੂੰ ਮੰਗਲ ਦੀ ਮਜ਼ਬੂਤੀ ਮਿਲੇਗੀ। ਮੰਗਲ ਹੈ ਜਿਹੜਾ ਉਹ ਸ਼ਨੀ ਦਾ ਸਮਗ੍ਰਹਿ ਆ, ਨਾ ਤਾਂ ਐਂਟੀ ਹੈ ਤੇ ਨਾ ਹੀ ਉਹ ਮਿੱਤਰ ਗ੍ਰਹਿ ਹੈ। ਥੋੜਾ ਮੰਗਲ ਨੂੰ ਆਪਣੇ ਨੂੰ ਸਟਰੋਂਗ ਰੱਖੋ ਤਾਂ ਇਸ ਦੇ ਨਾਲ ਵੀ ਹੈ ਜਿਹੜਾ ਤੁਹਾਨੂੰ ਸੂਰਿਆ ਦੇ ਜਿਹੜੇ ਪ੍ਰਭਾਵ ਨੇ ਉਹ ਅੱਛੇ ਮਿਲਣੇ ਸਟਾਰਟ ਹੋ ਜਾਂਦੇ ਨੇ।
ਬੁੱਧ ਗ੍ਰਹਿ ਬੁੱਧ ਗ੍ਰਹਿ ਜਦੋਂ ਜਦੋਂ ਰਾਸ਼ੀ ਪਰਿਵਰਤਨ ਕਰੇਗਾ, ਨਾਲ ਨਾਲ ਤੁਹਾਨੂੰ ਵੀਡੀਓ ਮਿਲਦੀਆਂ ਰਹਿਣਗੀਆਂ। ਆਪਾਂ ਵੀਡੀਓ ਜਿਹੜੀ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਪਾਉਂਦੇ ਰਹਾਂਗੇ। ਬੁੱਧ ਤੁਹਾਡੀ ਕਿਸਮਤ ਹਾਊਸ ਦਾ ਮਾਲਕ ਹੈ। ਜਦੋਂ ਤੁਹਾਡੇ ਕਿਸਮਤ ਹਾਊਸ ਦੇ ਵਿੱਚ ਜਾਏਗਾ, ਧਨ ਹਾਊਸ ਦੇ ਵਿੱਚ ਜਾਏਗਾ, ਤਾਂ ਉਦੋਂ ਉਦੋਂ ਬੁੱਧ ਤੁਹਾਨੂੰ ਲਾਭ ਦੇਗਾ। ਬੁੱਧ ਚਾਲੀ ਤੋਂ ਪੰਤਾਲੀ ਦਿਨਾਂ ਦੇ ਵਿੱਚ ਰਾਸ਼ੀ ਪਰਿਵਰਤਨ ਕਰਦਾ ਹੈ। ਬੁੱਧ ਕਈ ਵਾਰੀ ਵਕਰੀ ਹੋ ਜਾਂਦਾ ਹੈ ਤੇ ਕਈ ਵਾਰੀ ਹੈ ਜਿਹੜਾ ਉਹ ਮਾਰਗੀ ਹੁੰਦਾ ਹੈ। ਜਦੋਂ ਵੀ ਮਾਰਗੀ ਹੋਏਗਾ, ਸ਼ਨੀ ਹੁਣ ਮਾਰਗੀ ਚੱਲ ਰਿਹਾ ਹੈ, ਸ਼ਨੀ ਮਾਰਗੀ ਹੋਏਗਾ ਤਾਂ ਤੁਹਾਨੂੰ ਲਾਭ ਦੇਗਾ। ਬੁੱਧ ਹੈ ਜਿਹੜਾ ਉਹ ਜਦੋਂ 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 ਮਾਰਗੀ ਹੋਏਗਾ ਤਾਂ ਤੁਹਾਡੀ ਕਿਸਮਤ ਹੈ ਜਿਹੜੀ ਉਦੋਂ ਉਦੋਂ ਅਪ ਹੋਏਗੀ। ਬੁੱਧ ਦਾ ਵਕਰੀ ਹੋਣਾ ਤੁਹਾਡੇ ਲਈ ਜ਼ਿਆਦਾ ਵਧੀਆ ਰਿਜ਼ਲਟ ਨਹੀਂ ਦਿੰਦਾ ਤੇ ਬੁੱਧ ਦਾ ਨੀਚ ਦਾ ਹੋਣਾ ਵੀ ਤੁਹਾਡੇ ਲਈ ਪ੍ਰੋਬਲਮ ਕਰ ਸਕਦਾ ਹੈ। ਬੁੱਧ ਜਦੋਂ ਵੀ ਬਾਰ੍ਹਵੇਂ ਹਾਊਸ ਦੇ ਵਿੱਚ ਜਾਂਦਾ, ਬਾਰਾਂ ਨੰਬਰ ਦੀ ਰਾਸ਼ੀ ਮੀਨ ਰਾਸ਼ੀ ਦੇ ਵਿੱਚ ਜਾ ਕੇ ਬੁੱਧ ਨੀਚ ਦਾ ਹੋ ਜਾਂਦਾ ਹੈ। ਉਸ ਟਾਈਮ ਤੇ ਜੇ ਤੁਸੀਂ ਕੋਈ ਬਿਜ਼ਨਸ ਕਰ ਰਹੇ ਹੋ ਤਾਂ ਬਿਜ਼ਨਸ ਦੇ ਵਿੱਚ ਇਨਵੈਸਟਮੈਂਟ ਤੁਹਾਨੂੰ ਨਹੀਂ ਕਰਨੀ ਚਾਹੀਦੀ। ਮਕਰ ਲਗਨ ਤੇ ਮਕਰ ਰਾਸ਼ੀ ਵਾਲਿਆਂ ਨੂੰ ਜਦੋਂ ਵੀ ਬੁੱਧ ਨੀਚ ਦਾ ਹੁੰਦਾ, ਉਸ ਟਾਈਮ ਤੇ ਕੋਈ ਇਨਵੈਸਟਮੈਂਟ ਨਹੀਂ ਕਰਨੀ ਚਾਹੀਦੀ। ਇਸ ਦੇ ਨਾਲ ਹੈ ਜਿਹੜਾ ਧਨ ਲਾਭ ਨਹੀਂ ਹੁੰਦਾ, ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਹੈ। ਮਕਰ ਲਗਨ ਵਾਲਿਆਂ ਦੇ ਜੋ ਸ਼ੁਭ ਰਤਨ ਨੇ, ਸਭ ਤੋਂ ਬੈਸਟ ਇਹਨਾਂ ਦੇ ਲਈ ਰਤਨ ਹੈ ਜਿਹੜਾ ਉਹ ਹੈ ਓਪਲ। ਜੇਕਰ ਤੁਹਾਡੀ ਕੁੰਡਲੀ ਦੇ ਵਿੱਚ ਸ਼ੁੱਕਰ ਰਾਹੂ ਦੀ ਯੁੱਤੀ ਨਹੀਂ ਹੈ ਜਾਂ ਸ਼ੁੱਕਰ ਨੀਚ ਦਾ ਨਹੀਂ ਹੈ ਜਾਂ ਸ਼ੁੱਕਰ ਐਂਟੀ ਗ੍ਰਹਿਾਂ ਦੇ ਨਾਲ ਨਹੀਂ ਹੈ, ਤਾਂ ਤੁਸੀਂ ਸ਼ੁੱਕਰ ਦਾ ਰਤਨ ਹੈ ਜੋ ਉਹ ਧਾਰਨ ਕਰ ਸਕਦੇ ਹੋ। ਇਹਦੇ ਨਾਲ ਤੁਹਾਨੂੰ ਬੈਸਟ ਰਿਜ਼ਲਟ ਮਿਲਣਗੇ। ਤੇ ਦੂਸਰਾ, ਤੁਸੀਂ ਨੀਲਮ ਧਾਰਨ ਕਰ ਸਕਦੇ ਹੋ। ਨੀਲਮ ਤੁਸੀਂ ਛੱਤੀ ਸਾਲ ਦੀ ਉਮਰ ਤੋਂ ਬਾਅਦ ਧਾਰਨ ਕਰ ਸਕਦੇ ਹੋ। ਇਹ ਤੁਸੀਂ ਧਿਆਨ ਦੇਣਾ, ਜੇਕਰ ਕੁੰਡਲੀ ਦੇ ਵਿੱਚ ਸ਼ਨੀ ਨੀਚ ਦਾ ਫਿਰ ਵੀ ਨੀਲਮ ਧਾਰਨ ਨਹੀਂ ਕਰਨਾ ਤੇ ਛੱਤੀ ਸਾਲ ਤੋਂ ਪਹਿਲਾਂ ਵੀ ਨੀਲਮ ਧਾਰਨ ਨਹੀਂ ਕਰਨਾ। ਜੇਕਰ ਤੁਸੀਂ ਸਟੱਡੀ ਕਰ ਰਹੇ ਹੋ ਤਾਂ ਤੁਸੀਂ ਪੰਨਾ ਵੀ ਧਾਰਨ ਕਰ ਸਕਦੇ ਹੋ। ਪੰਨਾ ਵੀ ਤੁਹਾਡੇ ਲਈ ਬੈਸਟ ਰਿਜ਼ਲਟ ਤੁਹਾਨੂੰ ਦਿੰਦਾ। ਜੇ ਤੁਸੀਂ ਬਿਜ਼ਨਸ ਕਰ ਰਹੇ ਹੋ ਫਿਰ ਵੀ ਤੁਸੀਂ ਪੰਨਾ ਧਾਰਨ ਕਰ ਸਕਦੇ ਹੋ, ਕਿਉਂਕਿ ਤੁਹਾਡੇ ਕਿਸਮਤ ਸਥਾਨ ਦਾ ਮਾਲਕ ਹੈ ਜੋ ਬੁੱਧ, ਉਹ ਅਪ ਹੋ ਜਾਏਗਾ। ਉਹ ਤੁਸੀਂ ਗੋਲਡ ਦੇ ਵਿੱਚ ਧਾਰਨ ਕਰ ਸਕਦੇ ਹੋ ਬੁੱਧਵਾਰ। ਤੇ ਸ਼ਨੀ ਦਾ ਤੁਸੀਂ ਰਤਨ ਹੈ ਜਿਹੜਾ ਸ਼ਨੀਵਾਰ ਹੀ ਧਾਰਨ ਕਰ ਸਕਦੇ ਹੋ। ਤੇ ਜੋ ਸ਼ੁੱਕਰ ਦਾ ਰਤਨ ਹੈ ਉਹ ਤੁਸੀਂ ਸ਼ੁੱਕਰਵਾਰ ਧਾਰਨ ਕਰ ਸਕਦੇ ਹੋ। ਸ਼ੁੱਕਰ ਦਾ ਜੋ ਰਤਨ ਹੈ ਉਹ ਓਪਲ। ਓਪਲ ਧਾਰਨ ਕਰਨਾ ਸਭ ਤੋਂ ਬੈਸਟ ਹੈ। ਲੇਕਿਨ ਜੋ ਰਤਨ ਨੇ ਇਹ ਆਪਣਾ ਜਿਸ ਤਰ੍ਹਾਂ ਆਪਾਂ ਵੈਪਨ ਦਾ ਇਸਤੇਮਾਲ ਕਰਦੇ ਹਾਂ, ਉਸੇ ਤਰ੍ਹਾਂ ਰਤਨ ਵੀ ਆਪਾਂ ਇਸਤੇਮਾਲ ਕਰਦੇ ਹਾਂ। ਇਹ ਬੈਡ ਰਿਜ਼ਲਟ ਵੀ ਦੇ ਸਕਦੇ ਨੇ ਤੇ ਗੁੱਡ ਰਿਜ਼ਲਟ ਵੀ ਦੇ ਸਕਦੇ ਨੇ। ਇਹ ਆਪਣੀ ਕੁੰਡਲੀ ਦਿਖਾਏ ਬਿਨਾਂ ਤੁਸੀਂ ਧਾਰਨ ਨਾ ਕਰੋ। ਮਕਰ ਲਗਨ ਵਾਲਿਆਂ ਦੇ ਜੋ ਸ਼ੁਭ ਕਲਰ ਨੇ ਉਹ ਹੈ ਕਰੀਮ, ਵਾਈਟ ਤੇ ਬਲੈਕ। ਇਹ ਕਲਰ ਇਹ ਪਾ ਸਕਦੇ ਨੇ। ਬਾਕੀ ਕਲਰ ਰੂਟੀਨ ਦੇ ਵਿੱਚ ਸਾਰੇ ਹੀ ਪਾ ਸਕਦੇ ਨੇ, ਲੇਕਿਨ ਸ਼ੁਭ ਕਲਰ ਇਹਨਾਂ ਦੇ ਲਈ ਵਾਈਟ, ਕਰੀਮ ਤੇ ਬਲੈਕ ਰਹਿਣਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਨਾਂ ਦੇ ਲਈ ਬਿਨਾਂ ਕੁੰਡਲੀ ਦਿਖਾਏ ਕੀ ਉਪਾਅ ਕਰ ਸਕਦੇ ਨੇ। ਮਕਰ ਲਗਨ ਤੇ ਮਕਰ ਰਾਸ਼ੀ ਵਾਲੇ ਨੇ ਜਿਹੜੇ ਉਹ ਬਿਨਾਂ ਕੁੰਡਲੀ ਦਿਖਾਏ, ਇੱਕ ਤਾਂ ਤੁਸੀਂ ਲੇਬਰ ਕਲਾਸ ਲੋਕਾਂ ਦੀ ਹਮੇਸ਼ਾ ਮਦਦ ਕਰਨੀ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਲੇਬਰ ਕੰਮ ਕਰ ਰਹੀ ਹੈ ਤਾਂ ਉਹਨਾਂ ਨੂੰ ਤੁਸੀਂ ਸਮੇਂ ਸਿਰ ਉਹਨਾਂ ਦਾ ਬਣਦੇ ਹੱਕ ਜ਼ਰੂਰ ਦਿਓ। ਇਸ ਦੇ ਨਾਲ ਸ਼ਨੀ ਹੈ ਜਿਹੜਾ ਸਭ ਤੋਂ ਸ਼ੁਭ ਹੁੰਦਾ ਹੈ। ਤੇ ਦੂਸਰਾ, ਲੰਗਰ ਦੇ ਵਿੱਚ ਤੁਸੀਂ ਕਾਲੇ ਮਾਂਹ ਦੀ ਦਾਲ ਹੈ ਜਿਹੜੀ ਦਾਨ ਕਰ ਸਕਦੇ ਹੋ। ਇਸ ਦੇ ਨਾਲ ਵੀ ਸ਼ਨੀ ਹੈ ਜਿਹੜਾ ਉਹ ਸ਼ੁਭ ਹੁੰਦਾ ਹੈ। ਤਾਂ ਤੁਸੀਂ ਇਹ ਲਗਾਤਾਰ ਕਰਦੇ ਰਹਿਣ ਨਾਲ ਤੁਹਾਡਾ ਲਗਨ ਦਾ ਮਾਲਕ ਸ਼ੁਭ ਹੋਏਗਾ। ਇੱਕ ਤਾਂ ਤੁਹਾਡੀ ਇਹ ਜਿਹੜੀ ਤਰੱਕੀ ਹੁੰਦੀ ਰਹੇਗੀ ਤੇ ਦੂਸਰਾ ਤੁਹਾਡਾ ਸਰੀਰ ਹੈ ਜਿਹੜਾ ਉਹ ਵੀ ਸਹੀ ਰਹੇਗਾ, ਤੁਹਾਨੂੰ ਕੋਈ ਜਲਦੀ ਬਿਮਾਰੀ ਨਹੀਂ ਲੱਗੇਗੀ। ਆਪਣੇ ਸ਼ਨੀ ਨੂੰ ਸਟਰੋਂਗ ਰੱਖਣਾ ਤੁਹਾਡੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਜੋ ਸਾਲ ਦੋ ਹਜ਼ਾਰ ਛੱਬੀ ਹੈ, ਇਹ ਸੂਰਜ ਦਾ ਸਾਲ ਹੈ ਤੇ ਤੁਹਾਡੇ ਲਗਨ ਦਾ ਮਾਲਕ ਹੈ ਸ਼ਨੀ। ਸ਼ਨੀ ਤੇ ਸੂਰਜ ਨੇ ਜਿਹੜੇ ਮਿੱਤਰ ਗ੍ਰਹਿ ਨਹੀਂ ਹੈ। ਜੇਕਰ ਤੁਹਾਡੀ ਕੁੰਡਲੀ ਦੇ ਵਿੱਚ ਸੂਰਿਆ ਦੀ ਮਹਾਦਸ਼ਾ ਚੱਲ ਰਹੀ ਹੈ, ਸੂਰਿਆ ਤੁਹਾਡੀ ਕੁੰਡਲੀ ਦੇ ਵਿੱਚ ਪੋਜੀਸ਼ਨ ਦੇ ਵਿੱਚ ਵਧੀਆ ਨਹੀਂ ਹੈ, ਫਿਰ ਤਾਂ ਤੁਹਾਨੂੰ ਥੋੜ੍ਹੀਆਂ ਬਹੁਤ ਪ੍ਰੋਬਲਮ ਹੈ ਇਸ ਸਾਲ ਦੇ ਵਿੱਚ ਰਹਿਣਗੀਆਂ। ਲੇਕਿਨ ਤੁਸੀਂ ਆਪਣੇ ਸ਼ਨੀ ਨੂੰ ਸ਼ੁਭ ਰੱਖਣਾ ਹੈ, ਸ਼ੁੱਕਰ ਨੂੰ ਸ਼ੁਭ ਰੱਖਣਾ ਤੇ ਬੁੱਧ ਨੂੰ ਸ਼ੁਭ ਰੱਖਣਾ ਹੈ ਤੇ ਨਾਲ ਰਾਹੂ ਦੀ ਸਪੋਰਟ ਲੈਣੀ ਹੈ। ਜੇਕਰ ਤੁਸੀਂ ਆਪਣੇ ਮਿੱਤਰ ਗ੍ਰਹਿਾਂ ਨੂੰ ਅਪ ਰੱਖਦੇ ਹੋ, ਇਹਨਾਂ ਦੀ ਸਪੋਰਟ ਲੈਂਦੇ ਹੋ, ਇਹਨਾਂ ਦੇ ਉਪਾਅ ਕਰਦੇ ਰਹਿੰਦੇ ਹੋ, ਤਾਂ ਤੁਹਾਡੀ ਜਿਹੜੀ ਹੈ ਇਹ ਟਾਈਮ ਵਧੀਆ ਜਾਏਗਾ। ਸਾਲ ਦੋ ਹਜ਼ਾਰ ਛੱਬੀ ਤੁਹਾਡੀ ਕੁੰਡਲੀ ਦੇ ਵਿੱਚ ਕਿਹੜੀ ਮਹਾਦਸ਼ਾ ਚੱਲ ਰਹੀ ਚੱਲ ਰਹੀ ਹੈ, ਇਸ ਤੇ ਵੀ ਡਿਪੈਂਡ ਕਰਦਾ ਕਿ ਤੁਹਾਡਾ ਸਾਲ ਹੈ ਜਿਹੜਾ ਕਿਵੇਂ ਦਾ ਜਾਏਗਾ। ਤੁਹਾਡੀ ਵਧੀਆ ਮਹਾਦਸ਼ਾ ਚੱਲ ਰਹੀ ਹੈ ਤਾਂ ਤੁਹਾਨੂੰ ਇਹ ਜਿਹੜਾ ਇਹ ਸਾਲ ਪ੍ਰੋਬਲਮ ਨਹੀਂ ਕਰੇਗਾ। ਤੁਹਾਡੀ ਮਹਾਦਸ਼ਾ ਹੀ ਤੁਹਾਡੇ ਉਲਟ ਚੱਲ ਰਹੀ ਹੈ, ਤੁਹਾਡੇ ਕਿਸੇ ਐਂਟੀ ਗ੍ਰਹਿ ਦੀ ਮਹਾਦਸ਼ਾ ਚੱਲ ਰਹੀ ਹੈ, ਤਾਂ ਸਾਲ ਫਿਰ ਭਾਵੇਂ ਕੋਈ ਵੀ ਹੋਵੇ ਤਾਂ ਤੁਹਾਨੂੰ ਪ੍ਰੋਬਲਮ ਬਿਲਕੁਲ ਉਹ ਕਰੇਗਾ। ਮਹਾਦਸ਼ਾ ਦੇ ਅਕੋਰਡਿੰਗ ਤੁਹਾਨੂੰ ਰਿਜ਼ਲਟ ਮਿਲਦੇ ਨੇ ਕਿ ਤੁਹਾਡੀ ਮਹਾਦਸ਼ਾ ਕਿਹੜੀ ਚੱਲ ਰਹੀ ਹੈ। ਪੰਜਾਹ ਪਰਸੈਂਟ ਜੋ ਮੈਂ ਤੁਹਾਨੂੰ ਗ੍ਰਹਿਾਂ ਦਾ ਗੋਚਰ ਦੱਸਿਆ, ਪੰਜਾਹ ਪਰਸੈਂਟ ਤੁਹਾਡੇ ਨਾਲ ਹੈ ਜਿਹੜਾ ਉਹ ਰਿਲੇਟ ਕਰੇਗਾ, ਪੰਜਾਹ ਪਰਸੈਂਟ ਤੁਹਾਡੀ ਕੁੰਡਲੀ ਦੇ ਵਿੱਚ ਕਿਵੇਂ ਦੇ ਸਟਾਰ ਨੇ, ਕਿਹੜੀ ਮਹਾਦਸ਼ਾ ਚੱਲ ਰਹੀ ਹੈ, ਕਿਹੜੇ ਨਕਸ਼ਤਰ ਦੇ ਵਿੱਚ ਤੁਹਾਡਾ ਜਨਮ ਹੋਇਆ, ਇਸ ਤੇ ਨਿਰਭਰ ਕਰਦਾ ਹੈ। ਫੇਰ ਹੀ ਹੈ ਜਿਹੜਾ ਤੁਹਾਨੂੰ ਪੂਰਾ ਪਤਾ ਲੱਗੇਗਾ। ਸਾਰਿਆਂ ਦੇ ਲਈ ਸਾਲ ਹੈ ਜਿਹੜਾ ਉਹ ਇੱਕੋ ਜਿਹਾ ਨਹੀਂ ਰਹੇਗਾ। ਮਕਰ ਲਗਨ ਤੇ ਮਕਰ ਰਾਸ਼ੀ ਵਾਲੇ ਤਾਂ ਬਹੁਤ ਸਾਰੇ ਲੋਕ ਹੋਣਗੇ, ਲੇਕਿਨ ਸਾਰਿਆਂ ਦੇ ਲਈ ਸਾਲ ਦੋ ਹਜ਼ਾਰ ਛੱਬੀ ਇੱਕੋ ਜਿਹਾ ਨਹੀਂ ਰਹੇਗਾ, ਕਿਉਂਕਿ ਸਾਰਿਆਂ ਦੇ ਜਿਹੜੇ ਸਟਾਰ ਨੇ ਉਹ ਵੱਖੋ ਵੱਖਰੇ ਹੁੰਦੇ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਸਾਲ ਦੋ ਹਜ਼ਾਰ ਛੱਬੀ ਸਾਰੀਆਂ ਰਾਸ਼ੀਆਂ ਵਾਲਿਆਂ ਦੇ ਲਈ ਬਹੁਤ ਵਧੀਆ ਰਹੇ। ਜੋ ਕੰਮ ਦੋ ਹਜ਼ਾਰ ਪੱਚੀ ਦੇ ਵਿੱਚ ਨਹੀਂ ਹੋਏ, ਉਹ ਦੋ ਹਜ਼ਾਰ ਛੱਬੀ ਦੇ ਵਿੱਚ ਜਾ ਕੇ ਹੋ ਜਾਣ। ਜੋਤਿਸ਼ ਦੇ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਤੁਹਾਨੂੰ ਵਾਸਤੂ ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਨਾਲ ਤੇ ਤਿਥੀਆਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਜੇ ਤੁਸੀਂ ਪਰਸਨਲੀ ਆਪਣੀ ਕੁੰਡਲੀ ਦਾ ਵਿਸ਼ਲੇਸ਼ਣ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖਣ ਲਈ ਧੰਨਵਾਦ।